ਜੋ ਜਿਹੜਾ ਕੇਸ ਜੋੜਾ ਡੈਫਰਮੇਸ਼ਨ ਦਾ ਕੇਸ ਮੈਂ ਅਰਵਿੰਦ ਕੇਜਰੀਵਾਲ ਅਸ਼ੀਸ਼ ਖੇਤਾਨ ਤੇ ਸੰਜੀਤ ਸਿੰਘ ਦੇ ਇੱਥੇ ਅਰਵਿੰਦ ਕੇਜਰੀਵਾਲ ਤੇ ਅਸ਼ੀਸ਼ ਖੇਤਾਨ ਨੇ ਆਪ ਦੀ ਗਲਤੀਆਂ ਨੂੰ ਮੰਨਦਿਆਂ ਮੇਰੇ ਕੋਲੋਂ ਮਾਫੀ ਮੰਗੀ ਆ ਅੱਜ ਉਸ ਕੇਸ ਦੀ ਤਾਰੀਖ ਸੀ ਔਰ ਪਹਿਲਾ ਦੀ ਤਰ੍ਹਾਂ ਸੰਜੇ ਸਿੰਘ ਫੇਰ ਕੋਰਟ ਤੋਂ ਪੇਸ਼ ਹੋਣ ਤੋਂ ਭੱਜ ਰਿਹਾ ਆਹਾ ਹਾਜ਼ਰ ਨਹੀਂ ਹੋ ਰਹੇ ਔਰ ਪ੍ਰोसीਡਿੰਗਸ ਨੂੰ ਡਿਲੇ ਕਰਨ ਦੀ ਹਰ ਤਰੀਕੇ ਦੀ ਚਾਲ ਚੱਲ ਰਿਹਾ ਚਲੋ ਇਹ ਉਹਨਾਂ ਦੀ ਮਰਜ਼ੀ ਹੈ ਮਗਰ ਇਹਦੇ ਤੋਂ ਵੀ ਸਪਸ਼ਟ ਹੁੰਦਾ ਹੈ ਕਿ ਜਦੋਂ ਨਾਲ ਦੇ ਸਾਥੀ માफ़ी ਮੰਗੇ ਹੋਣ ਉਨਾਰ ਅਸ਼ੀਸ਼ ਖਤਾਨ ਜੀ ਵੀ ਆਪ ਦਾ ਆਪਣਾ ਇਹ ਆਪਣਾ ਐਮਪੀ ਸਾਹਿਬ ਸੰਜੇ ਸਿੰਘ ਵੀ ਆਪ ਦਾ ਲਾਜ ਹੀ ਵੇਖਦੇ ਫਿਰਦੇ ਆ ਕਿ ਮੈਂ ਕਿਵੇਂ ਬਚਣਾ ਚਲੋ ਬਾਕੀ ਕੋਰਟ ਵੇਖੂਗਾ ਜੋ ਤਾਰੀਖ ਸੀ ਅੱਜ ਮੈਂ ਉਸ ਲਈ ਉੱਥੇ ਹਾਜ਼ਰ ਹੋਇਆ ਜੀਤਿਆ ਸਾਹਿਬ ਇੱਕ ਬਹੁਤ ਵੱਡਾ ਮਸਲਾ ਸਾਹਮਣੇ ਆਇਆ ਹੈ ਚੰਡੀਗੜ੍ਹ ਦੇ ਵਿੱਚ ਐਡਵਾਈਜ਼ਰੀ ਪੋਸਟ ਖਤਮ ਕਰਕੇ ਚੀਜ਼ ਸਕਰਪਰ ਲਗਾ ਦਿੱਤਾ ਗਿਆ ਹੈ ਪੰਜਾਬ ਨਾਲ ਕਿਤੇ ਨਾ ਕਿਤੇ ਦਗਾ ਕੀਤਾ ਜਾ ਰਿਹਾ ਹੈ ਹੌਲੀ ਹੌਲੀ ਕਰਕੇ ਚੰਡੀਗੜ੍ਹ ਨੂੰ ਪੰਜਾਬ ਤੋਂ ਲਾਂਬੇ ਕੀਤਾ ਜਾ ਰਿਹਾ ਹੈ ਕੀ ਜਾਣ ਚਾਹੋਗੇ ਦੇਖੋ ਬੀਜੇਪੀ ਦੀ ਲੀਡਰਸ਼ਿਪ ਔਰ ਖਾਸ ਤੌਰ ਤੇ ਮੈਂ ਪੰਜਾਬ ਬੀਜੇਪੀ ਨੂੰ ਉਹਨਾਂ ਦੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਨੂੰ ਤੇ ਉਹਨਾਂ ਦੀ ਸੁਪੂੰਚੀ ਸੀਨੀਅਰ ਲੀਡਰਸ਼ਿਪ ਨੂੰ ਚਾਹੂੰਗਾ ਕਿ ਉਹ ਆਪ ਦੀ ਸਥਿਤੀ ਚੰਡੀਗੜ੍ਹ ਦੇ ਮਸਲੇ 'ਚ ਜ਼ਰੂਰ ਸਪਸ਼ਟ ਕਰਨ ਕਿਉਂਕਿ ਜਿਹੜੀਆਂ ਚੁਲਾਕੀਆਂ ਪੰਜਾਬ ਬੀਜੇਪੀ ਦੇ ਲੀਡਰਸ਼ਿਪ ਦੀ ਵੇਖਣ ਨੂੰ ਮਿਲ ਰਹੀ ਹੈ ਗਵਰਨਰ ਸਾਹਿਬ ਨੂੰ ਤਾਂ ਮਿੰਟ ਚ ਮਿਲ ਲੈਂਦੇ ਮਗਰ ਗਵਰਨਰ ਸਾਹਿਬ ਉਸ ਦੇ ਬਾਰੇ ਕਦੇ ਆਵਾਜ਼ ਨਹੀਂ ਉਠਾਉਂਦੇ ਅੱਜ ਪਹਿਲਾ ਪੰਜਾਬ ਦੀ ਜਿਹੜੀ ਇਹ ਚੰਡੀਗੜ੍ਹ ਹੈ ਇਹ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦੀ ਰਾਜਧਾਨੀ ਤੇ हरियाणा न दी विधानसभा बने एक अदे बर्दाश्त नहीं ਕੀਤਾ ਜਾਊਗਾ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਦੇ ਬਾਰੇ ਵਿਰੋਧ ਕਰਦੀ ਮੈਨੂੰ ਤਾਂ ਦੇਖੀ ਕਿੱਥੇ ਨਹੀਂ ਫਿਰ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਅਫਸਰ ਨੇ 60 40 ਦੀ ਰੇਸ਼ੋ ਹੈ ਉਸ ਨੂੰ ਘਟਾਇਆ ਜਾ ਰਿਹਾ ਉਸ ਬਾਰੇ ਵੀ ਪੰਜਾਬ ਭਾਜਪਾ ਚੁੱਪ ਹੈ ਜੀ ਉਸ ਤੋਂ ਅਗਲੀ ਗੱਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸੈਂਟਰਲ ਪੇ ਸਕੇਲ 'ਚ ਲਿਆ ਗਿਆ ਔਰ ਇਹਦਾ ਅਸੀਂ ਸਾਰਿਆਂ ਨੇ ਵਿਰੋਧ ਕੀਤਾ ਪੰਜ ਪੰਜਾਬ ਭਾਜਪਾ ਫੇਰ ਚੁੱਪ ਹੈ ਇਸੇ ਤਰ੍ਹਾਂ ਅੱਗੇ ਚੱਲੀ ਚੱਲੋ ਤੇ ਹੁਣ ਜਿਹੜਾ ਐਡਵਾਈਜ਼ਰ ਹੈ ਉਹਨੂੰ ਚੀਫ ਸੈਕਟਰੀ ਚ ਤਬਦੀਲ ਕਰਨਾ ਮਤਲਬ ਕਿ ਇਹ ਮੰਨ ਜਾਣਾ ਕਿ ਚੰਡੀਗੜ੍ਹ ਹੁਣ ਯੂਨੀਅਨ ਟੈਰੀਟਰੀ ਆ ਔਰ ਜਦ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਨਹੀਂ ਆ ਪੰਜਾਬ ਦੀ ਰਾਜਧਾਨੀ ਆ ਪੰਜਾਬ ਦੇ ਜ਼ਮੀਨਾਂ ਤੋਂ ਬਣੀ ਇਹ ਚੰਡੀਗੜ੍ਹ ਸੀ ਔਰ ਇਹ ਪੰਜਾਬ ਨੂੰ ਮਿਲਣਾ ਸੀ ਇਹਦਾ ਲੋਕ ਸਭਾ ਚ ਜੇਸਕਲ ਦਾ ਫੈਸਲਾ ਹੋਇਆ ਹੋਇਆ ਮੈਂ ਅੱਜ ਪੰਜਾਬ ਭਾਜਪਾ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਇਹਦਾ ਵਿਰੋਧ ਕਿਉਂ ਨਹੀਂ ਕਰਦੇ ਇਸ ਲਈ ਚਾਹੇ ਉਹ ਪਾਣੀਆਂ ਦੇ ਮੁੱਦੇ ਆ ਚਾਹੇ ਇਹ ਇਲਾਕਿਆਂ ਦੀ ਗੱਲ ਹੈ ਚਾਹੇ ਚੰਡੀਗੜ੍ਹ ਦੀ ਗੱਲ ਹੈ ਇਹ ਸਾਰੇ ਫੈਸਲੇ ਜੋ ਪੰਜਾਬ ਦੇ ਉਲਟ ਕੀਤੇ ਜਾ ਰਹੇ ਆ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ ਜਿੱਥੇ ਇਲੈਕਸ਼ਨ ਨਹੀਂ ਕਰਾਈ ਜਾ ਰਹੀ ਇਹ ਸਾਰਿਆਂ ਦੇ ਮਸਲਿਆਂ ਨੂੰ ਲੈ ਕੇ ਅਸੀਂ ਭਾਜਪਾ ਦੀ ਜੋ ਸੈਂਟਰਲ ਲੀਡਰਸ਼ਿਪ ਹੈ ਗਵਰਨਮੈਂਟ ਦੇ ਫੈਸਲਿਆਂ ਦਾ ਵਿਰੋਧ ਕਰਦੇ ਔਰ ਨਾਲ ਹੀ ਮੈਂ ਚਾਹੂੰਗਾ ਪੰਜਾਬ ਭਾਜਪਾ ਆਫ ਦੀ ਇਹ ਤੇ ਸਥਿਤੀ ਸਪਸ਼ਟ ਕਰੇ ਔਰ ਭਗਵੰਤ ਮਾਨ ਜਿਹੜਾ ਭਾਜਪਾ ਦੀ ਟਾਉਟੀ ਕਰ ਰਿਹਾ ਉਸ ਗੱਲ ਦੀ ਵੀ ਮੈਂ ਨਿਖੇਧੀ ਕਰਦਾ ਕਿਉਂਕਿ ਇਹ ਚੀਫ ਮਿਨਿਸਟਰ ਪੰਜਾਬ ਦੇ ਹਕਾਂ ਦੀ ਰਖਵਾਲੀ ਕਰਨੀ ਉਹਨਾਂ ਦੀ ਜ਼ਿੰਮੇਵਾਰੀ ਹੈ ਜੇ ਇਸ ਮੁੱਦੇ ਤੇ ਉਹ ਚੁੱਪ ਬੈਠੇ ਜੀ ਸਾਹਿਬ ਲੈਂਡ ਰੋਡ ਦੀ ਸਥਿਤੀ ਨੂੰ ਕਿੱਸ ਤਰ੍ਹਾਂ ਦੇਖਦੇ ਹੋ ਕੱਲ ਕੁੰਟਾਲਾ ਚੌਕੀ ਤੇ ਬਲਾਕ ਕੀਤਾ ਗਿਆ ਜਿੰਦਾ ਪੁਲਿਸ ਕੈਰੀਅਰ ਰੈਟੇਡ ਲੈਂਡ ਰੋਡ ਦੀ ਸਥਿਤੀ ਨੂੰ ਕਿੱਸ ਤਰ੍ਹਾਂ ਦੇਖਦੇ ਹੋ ਅੰਮ੍ਰਿਤਸਰ ਚ ਪੰਜਵੇਂ ਪੁਲਿਸ ਚੌਕੀ ਹੈ ਜਿੱਥੇ ਬੈਕ ਕੀਤਾ ਗਿਆ ਜੀ ਸਾਹਿਬ ਮੁਕਤੀ ਗੱਲ ਲੈ ਕੇ ਜਦੋਂ ਹਰਪਾਲ ਜਦੋਂ ਹਰਪਾਲ ਰੰਦਾਵਾ ਵਰਗੇ ਅਫਸਰ ਹੋਣਗੇ ਔਰ ਇਹ ਜੇ ਅਫਸਰਾਂ ਦੇ ਹੱਥ ਬਾਗ ਰੋਗੀ ਤੁਹਾਨੂੰ ਕਦੇ ਸੱਚਾਈ ਸਾਹਮਣੇ ਨਹੀਂ ਆਉਂਦੀ ਪੁੱਲਰ ਸਾਹਿਬ ਨੇ ਪਹਿਲਾ ਜਦੋਂ ਇਸਲਾਮਾਬਾਦ ਚੌਕੀ ਚ ਬਲਾਸਟ ਹੋਇਆ ਸੀ 3:30 ਵਜੇ ਬਲਾਸਟ ਹੋਇਆ ਨਾਲ ਦੇ ਸਾਰੇ ਰੈਸ਼ੀ ਇਲਾਕੇ ਚ ਜਿਹੜੇ ਲੋਕ ਰਹਿੰਦੇ ਸਨ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਕਿੰਨੀ ਜ਼ੋਰ ਦੀ ਬਲਾਸਟ ਹੋਇਆ ਘਰਾਂ ਦੇ ਸ਼ੀਸ਼ੇ ਟੁੱਟ ਗਏ ਘਰਾਂ ਦੇ ਸ਼ੀਸ਼ੇ ਟੁੱਟੇ ਘਰਾਂ ਚ ਜਿਹੜੀਆਂ ਟਾਇਲਾਂ ਸੀ ਉਹ ਟੁੱਟ ਕੇ ਥੱਲੇ ਡੇਗੀਆਂ ਹੋਰ ਵੀ ਨੁਕਸਾਨ ਹੋਇਆ ਤੇ ਕਿਵੇਂ ਹੱਥ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ ਕਿ 3:30-4 ਵਜੇ ਉੱਥੇ ਆਏ ਔਰ 7 ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰਵਾੜ ਕੇ ਕਿਹਾ ਕਿ ਵੇਖ ਲਓ ਕੁਝ ਨਹੀਂ ਹੋਇਆ ਕੱਲਾ ਟਾਇਰ ਹੀ ਪਾਟਿਆ ਸੀ ਪਹਿਲੀ ਗੱਲ ਤਾਂ ਉਤੋਂ ਹੀ ਪਰਦਾ ਫਾਸ਼ ਹੋ ਗਿਆ ਕਿ 7 ਵਜੇ ਕਿਹੜਾ ਕਮਿਸ਼ਨਰ ਔਰ ਪੁਲਿਸ ਪ੍ਰੈਸ ਕਾਨਫਰੈਂਸ ਕਰਦਾ ਔਰ ਆਪ ਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਮਗਰ ਉਹਨਾਂ ਦਾ ਝੂਠ ਲੋਕਾਂ ਨੇ ਫੜਾਤਾ ਹੌਣ ਵੀ ਇੰਨੀ ਠੰਡੀ ਮੌਸਮ 'ਚ ਸਰਦੀ ਵਾਲੇ ਮੌਸਮ 'ਚ ਗਰਮ ਗਰਮੀ 'ਚ ਤਾਂ ਰੇਡੀਏਟਰ ਉਬਾਲਾ ਮਾਰਦਾ ਵੇਖਿਆ ਪਾੜਦਾ ਵੇਖਿਆ ਪਹਿਲੀ ਵਾਰੀ ਆ ਕਿ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੇਡੀਏਟਰ ਗਰਮ ਹੋਈ ਜਾਂਦੇ ਆ ਤੇ ਕਹਿੰਦੇ ਰੇਡੀਏਟਰ ਪਾਟ ਗਿਆ ਉੱਥੋਂ ਹੀ ਉਹ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਕਿ ਅਸੀਂ ਇਹ ਬਲਾਸਟ ਕੀਤਾ ਮਜਿੱਥੇ ਥਾਣੇ ਵੀ ਪਹਿਲਾ ਬਲਾਸਟ ਹੋਇਆ ਸੀ ਨੌ ਬਲਾਸਟ ਹੋ ਗਏ ਲਾਅ ਐਂਡ ਆਰਡਰ ਦਾ ਕੰਪਲੀਟ ਫੇਲੀਅਰ ਹੈ ਲੈਪਸ ਹੈ ਔਰ ਕਮਾਲ ਦੀ ਗੱਲ ਹੈ ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟਦਾ ਤੇ ਡੀਜੀਪੀ ਸਾਹਿਬ ਇੱਥੇ ਜੈਜਾ ਲਾਈਨ ਆਉਂਦੀ ਹੈ ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਦੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜੈਜਾ ਵੀ ਡੀਜੀਪੀ ਸਾਹਿਬ ਆਪ ਲੈਂਦੇ ਆ ਕਮਿਸ਼ਨਰ ਆ ਪੁਲਿਸ ਉਹਨਾਂ ਨੂੰ ਗੁਰਦਸਤਾ ਪੇਟ ਕਰਦੇ ਆ ਮਗਰ ਮੈਨੂੰ ਲੱਗਦਾ ਏ ਇੰਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ ਚ ਨਹੀਂ ਪਾਟਣ ਦੇ ਜਿੰਨੇ ਪੰਜਾਬ ਤੇ ਪਾਟੀ ਜਾਂਦੇ ਇਸ ਲਈ ਲਾਅ ਐਂਡ ਆਰਡਰ ਦੀ ਜਿਹੜੀ ਬੁਰੀ ਹਾਲਾਤ ਹੈ ਔਰ ਜੇਸ ਤਰੀਕੇ ਨਾਲ ਆਈਐਸਆਈ ਪਾਕਿਸਤਾਨ ਐਂਟੀ ਨੈਸ਼ਨਲ ਫੋਰਸਸ ਪੰਜਾਬ ਨੂੰ ਡੀਸਟੇਬਲਾਈਜ਼ ਕਰ ਰਹੀ ਆ ਜਾਂ ਪਰੋਤੀ ਦਾ ਰਾਜ ਚੱਲ ਰਿਹਾ ਏ ਤੁਹਾਡੇ ਸਾਰਿਆਂ ਦੇ ਸਾਹਮਣੇ ਪੁਲਿਸ ਜਿੰਨਾ ਮਰਜੀ ਲੁਕੋ ਲੇ ਇਹ ਲੁਕਣਾ ਨਹੀਂ ਔਰ ਮੈਂ ਤਾਂ ਕਮਿਸ਼ਨਰ ਆ ਪੁਲਿਸ ਨੂੰ ਇੱਕੋ ਗੱਲ ਕਹੂੰਗਾ ਝੂਠ ਬੋਲੇ ਕਊਆ ਕੱਟੇ ਕਾਲੇ ਕੱਲੇ ਕਾਲੇ ਕਊਏ ਤੋਂ ਡਰਿਓ ਇਹ ਹਾਲਾਤ ਬਣਿਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ ਲਾਅ ਐਂਡ ਆਰਡਰ ਦਾ ਟੋਟਲ ਫੇਲਿਅਰ ਔਰ ਕੋਲਾਪਸ ਨਵੀਂ ਖੇਤੀ ਨੀਤੀ ਬਾਰੇ ਕੀ ਕਹੋਗੇ ਜੀ ਕੇਂਦਰ ਸਰਕਾਰ ਨੇ ਜੀ ਮੈਂ ਅੱਜ ਤੋਂ ਘੱਟੋ ਘੱਟ ਮਹੀਨਾ ਪਹਿਲਾਂ ਹੀ ਆਪਦੀ ਟਵੀਟ ਕਰਕੇ ਔਰ ਤੁਹਾਨੂੰ ਯਾਦ ਹੋਣਾ ਜਦ ਮੈਂ ਪਿਛਲੀ ਆਰੀ ਤਰੀਕ ਤੇ ਆਇਆ ਸੀ ਉੱਤਮੇਲੇ ਵੀ ਨਵੀਂ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਹੈ ਕਾਲੇ ਕਾਨੂੰਨ ਨੂੰ ਲਾਗੂ ਕਰਨ ਦੀ ਪਾਲਿਸੀ ਹੈ ਔਰ ਇਹਦੇ ਚ ਪ੍ਰਾਈਵੇਟਾਈਜੇਸ਼ਨ ਨੂੰ ਪੜਾਵਾ ਕਿਸਾਨਾਂ ਦਾ ਨੁਕਸਾਨ ਇਸ ਪਾਲਿਸੀ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਪਰਸਨਲ ਤੌਰ ਤੇ ਇਸ ਨੂੰ ਰਿਜੈਕਟ ਕਰਦਾ ਐ ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਨਵੀਂ ਡਰਾਫਟ ਪਾਲਿਸੀ ਕੇਵਲ ਕੇਵਲ ਕਾਲੇ ਕਾਨੂੰਨਾਂ ਨੂੰ ਇਨਡਾਇਰੈਕਟਲੀ ਲਾਗੂ ਕਰਨ ਦੀ ਇੱਕ ਸਾਜ਼ਿਸ਼ ਹੈ ਜਿਹੜੀ ਪੰਜਾਬ ਚੂਪਾ ਕਦੇ ਕਾਮਯਾਬ ਨਹੀਂ ਹੋਣ ਦਊ ਅੰਮ੍ਰਿਤਸਰ ਦੀ ਅੰਮੇਰ ਦੀ ਕੁਰਸੀ ਨੂੰ ਲੈ ਕੇ ਸਸਪੈਂਸ ਪ੍ਰਕਰਾਰ ਹੈ ਕਾਂਗਰਸ ਦੋ ਤੜੇਜ ਵੱਡੀ ਹੋਈ ਨਜ਼ਰ ਆ ਰਹੀ ਅੱਜ ਫਿਰ ਕੋਈ ਸਿਸ ਜਿਆ ਬਿੰਗ ਅੱਥੀ ਬੋਤ ਰਹੇ ਹਾਲੇ ਚਲੋ ਕਾਂਗਰਸ ਦਾ ਆਪ ਦਾ ਪਾਟੋ ਤਾੜੀ ਚ ਹੈ ਮਗਰ ਆਪ ਵੀ ਖਰੀਦਾ ਫਰੋਤੀ ਤੇ ਆ ਆਪ ਨੇ ਵੀ ਡੰਡਾ ਤੰਤਰ ਤੇ ਪੈਸਾ ਦਾ ਜੋਰ ਕਿਉਂਕਿ ਇਹਨਾਂ ਦੇ ਨੰਬਰ ਗਿਣਤੀ ਆ ਹੀ ਨਹੀਂ ਹੋਣੇ ਚਾਹੁੰਦੇ ਆ ਕਿ ਮੇਅਰ ਦੀ ਪੋਸਟ ਅਸੀਂ ਖਰੀਦ ਲਈਏ ਤੇ ਜੇ ਮੇਅਰ ਦੀ ਪੋਸਟ ਆਮ ਆਦਮੀ ਪਾਰਟੀ ਖਰੀਦ ਕੇ ਬੜਾਉਗੀ ਵੈਸੇ ਤਾਂ ਨਹੀਂ ਮੈਨੂੰ ਲੱਗਦਾ ਬੜੂਗੀ ਮਗਰ ਜੇ ਇਸ ਤਰ੍ਹਾਂ ਕਰਪਸ਼ਨ ਨੂੰ ਬੜਾਵਾ ਇਹ ਦੇਣਗੇ ਫਿਰ ਤੁਸੀਂ ਕਿੱਥੋਂ ਆਸ ਰੱਖਦੇ ਹੋ ਕਿ ਕਰਪਸ਼ਨ ਫ੍ਰੀ ਇਹ ਮੇਅਰਸ਼ਿਪ ਚੱਲੂਗੀ ਔਰ ਮੈਂ ਲਾਸਟ ਗੱਲ ਕਹਿਣਾ ਚਾਹੁੰਦਾ ਹਰਜੋਤ ਬੈਂਸ ਦਾ 100 ਕਰੋੜ ਦਾ ਸਾਈਬਰ ਜਿਹੜਾ ਘੁਟਾਲਾ ਉਹਦੇ ਚ ED ਦੇ ਸੱਮਣ ਆ ਗਏ ਔਰ ਕੱਲਾ ਇਹਦੀ ਜਾਂਚ ਸਾਈਬਰ ਦੀ ਨਹੀਂ ਹੋਣੀ ਚਾਹੀਦੀ ਜਿਹੜਾ 100 ਕਰੋੜ ਦਾ ਘਟਾਲਾ ਹੋਇਆ ਸਾਈਬਰ ਕ੍ਰਾਈਮ ਇਹ ਇਹਦਾ ਵਿਚਲ ਬਲੋਰ ਕੌਣ ਹੈ ਇੱਕ ਅਫਸਰ ਉਹ ਜਿਹੜਾ IOC ਮੌਕੇ ਦਾ ਉਸ ਵੇਲੇ ਵੀ ਇਸ ਨੂੰ ਬਚਾਇਆ ਗਿਆ ਪਹਿਲਾਂ ਇਹ ਮਾਈਨਿੰਗ ਤੇ ਤੇ ਇਲਜ਼ਾਮ ਲੱਗੇ ਮਾਈਨਿੰਗ ਵਿਭਾਗ ਖੋਲਿਆ ਮਗਰ ਇਹ ਤੋਂ ਵਜੀਰੀਆਂ ਨਹੀਂ ਕੋਈ ਕੋਈਆਂ ਗਈਆਂ ਸੋ ਮਾਈਨਿੰਗ ਦਾ ਬੜਾ ਵੱਡਾ ਸ਼ਰਗਨਾ ਹਰਜੋਤ ਬੈਂਸ ਸਾਈਬਰ ਕ੍ਰਾਈਮ ਦਾ ਬੜਾ ਵੱਡਾ ਸਰਕਨਾ ਹਰਜੋਤ ਬੈਂਸ ਜੇ ਇਹਦੀ ਸਹੀ ਤਰੀਕੇ ਨਾਲ ਜਾਂਚ ਹੋ ਗਈ ਤੇ ਘੱਟੋ ਘੱਟ 5700 ਕਰੋੜ ਦਾ ਕੋਟਾਲੇ ਦਾ ਕਾਲੇ ਧਨ ਦਾ ਵੇਨ ਲੈਣ ਦੇਣ ਚ ਕੀ ਭੂਮਿਕਾ ਰਹੀ ਹੈ ਹਰਜੋਤ ਬੈਂਸ ਦੀ ਤੁਹਾਡੇ ਸਾਹਮਣੇ ਆਉਗੀ ਸੋ ਹੀ ਸ਼ੁੱਡ ਬੀ ਡਿਸਮਿਸਡ ਅਰੈਸਟਡ ਸੋ ਦੈਟ ਸਚਾਈ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਹੋ ਸਕੇ ਸਚਾਈ ਸਾਹਮਣੇ ਆਵੇ ਮਨਜੀਤ ਸਾਹਿਬ ਅੱਜ ਗਾਦੀ ਸਵਾਲ ਹੈ ਅੱਜ ਵਰਕਿੰਗ ਕਮੇਟੀ ਦੀ ਬੈਠਕ ਹੈ ਚੰਡੀਗੜ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਣੇ ਹੋਰ ਵੀ ਕਈਆਂ ਦੇ ਅਸਤੀਫਿਆਂ ਦੇ ਉੱਤੇ ਚਰਚਾ ਹੋਣੀ ਹੈ ਤੁਹਾਨੂੰ ਕੀ ਕੀ ਕਹਿਣਾ ਚਾਹੋਗੇ ਕਿ ਉਹਨਾਂ ਕੋ ਮੈਂ ਤੇ ਮੇਰੀ ਤਾਂ ਤਰੀਕ ਸੀ ਜੀ ਠੀਕ ਹੈ ਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਵੰਬਰ ਦੇ ਮਹੀਨੇ ਦਾ ਅਸਤੀਫਾ ਦਿੱਤਾ ਹੋਇਆ ਉਸ ਤੋਂ ਬਾਅਦ ਉਹ ਸ੍ਰੀ ਕਾਲ ਤੱਕ ਸਾਹਿਬ ਹਾਜ਼ਰ ਹੋਏ ਆ ਅਸਤੀਫਾ ਤਾਂ ਉਹਨਾਂ ਨੇ ਆਪ ਦਾ ਵਾਪਸ ਲਿਆ ਹੀ ਨਹੀਂ ਸੋ ਉਹਨਾਂ ਦਾ ਅਸਤੀਫਾ ਉਹਨਾਂ ਨੇ ਉਸ ਦਿਨ ਤੋਂ ਨਾ ਉਹ ਪਾਰਟੀ ਦਫਤਰ ਤੇ ਗਏ ਐ ਨਾ ਉਹਨਾਂ ਨੇ ਪ੍ਰਧਾਨਗੀ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਐ ਸੋ ਇਹ ਟੈਕਨੀਕਲ ਕਾਮੀ ਰਹਿ ਗਿਆ ਉਹਨਾਂ ਨੇ ਤਾਂ ਅਸਤੀਫਾ ਦਿੱਤੇ ਨੂੰ ਅੱਜ ਦੂਜਾ ਮਹੀਨਾ ਚੜ ਗਿਆ ਇਹ ਤਾਂ ਸਿਰਫ ਹੈ ਜੀ ਕੋਈ ਸੰਵਿਧਾਨ ਦੇ ਵਿੱਚ ਦੇਖੋ ਤੁਹਾਡੇ ਸਾਰੀਆਂ ਗੱਲਾਂ ਤੁਹਾਡੇ ਪਬਲਿਕ ਡੋਮੇਨ ਤੇ ਹੈਗੀਆਂ ਜਿਹੜਾ ਕੁਝ ਹੈਗਾ ਅਬਾਊਟ ਸੈਕੂਲਰ ਪਾਰਟੀ ਔਰ ਸਾਰੀ ਗੱਲਾਂ ਕਿ ਜੋ ਸੁਪਰੀਮ ਕੋਰਟ ਤੇ ਐਫੀਡੇਵਿਟ ਨੇ ਜੋ ਬਰਨਾਲਾ ਸਾਹਿਬ ਤੇ ਇਹਨਾਂ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਸਾਹਿਬ ਨੇ ਦਿੱਤੇ ਆ ਸੋ ਇਹ ਸਾਰਾ ਕੁਝ ਪਬਲਿਕ ਡੋਮੇਨ 'ਚ ਹੈ ਇੱਥੇ ਕੋਈ ਲੁਕੋ ਨਹੀਂ ਔਰ ਮੈਂ ਇੱਕ ਗੱਲ ਸਪਸ਼ਟੀ ਕਰਨਾ ਚਾਹੁੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੂੰ ਕੋ ਕੋ ਹੋਰ ਕੰਮ ਵੀ ਕਰ ਲੋ ਸੁਧਾਰ ਲੇ ਲਾਲੇ ਕੋਈ ਸੁਧਾਰ ਲਿਆਉਣ ਉਹਨਾਂ ਦਾ ਫਿਕਰ ਕਰੀ ਜਾਂਦੇ ਹੋ ਉਹਨਾਂ ਨੂੰ ਤਸੀਹੇ ਪਾ ਦਿੱਤੇ ਨੂੰ 2 ਮਹੀਨੇ ਹੋ ਗਏ ਭਾਈ ਜਿੱਤੀ ਸਾਹਿਬ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਹਰ ਜਾਬੀ ਉਹ ਸੀ ਚਾਰ ਉਹਨਾਂ ਨੂੰ ਕਲ ਜਮਾਨਤ ਦੇਖੋ ਮੈਂ ਉਹਦੇ ਉਹ ਕੋਰਟ ਦੀ ਪ੍ਰਕਿਰਿਆ ਜੀ ਮੈਂ ਉਹਦੇ ਬਾਰੇ ਕੀ ਕਹਿ ਸਕਾਂ ਡੱਲੇਵਾਲ ਸਾਡੀ ਸਿਹਤ ਨੂੰ ਲੈ ਕੇ ਹਰ ਪੰਜਾਬੀ ਦੇ ਲਈ ਪਰ ਕੇਂਦਰ ਸਰਕਾਰ ਲਗਾਤਾਰ ਦੇਖੋ ਡੱਲੇਵਾਲ ਸਾਫ ਦੀ ਸਿਹਤ ਸਿਹਤ ਵਾਕਿਆ ਚਿੰਤਾਜਨਕ ਹੈ ਐਂਡ ਮੈਂ ਸਮਝਦਾ 40 45 ਦਿਨ ਭੁਖ ਹੜਤਾਲ 'ਚ ਰਹਿਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਇਹਦੇ ਬਹੁਤ ਸੀਰੀਅਸ ਸਿੱਟੇ ਜਿਹੜੇ ਪੰਜਾਬ ਵਾਸਤੇ ਦੇਸ਼ ਵਾਸਤੇ ਬਹੁਤ ਖਤਰਨਾਕ ਹੋ ਸਕਦੇ ਆ ਇਸ ਲਈ ਭਾਜਪਾ ਨੂੰ ਜਾਗਣਾ ਚਾਹੀਦਾ ਅੰਨਦਾਤਾ ਨੂੰ ਇਹ ਹੱਦ ਤੱਕ ਮਜਬੂਰ ਨਹੀਂ ਕਰਨਾ ਚਾਹੀਦਾ ਔਰ ਜਿੰਨੇ ਵੀ ਇਹ ਜੇ ਇਹ ਕੇਸ ਹੋ ਰਿਹਾ ਕੱਲ ਵੀ ਇੱਕ ਸੁਸਾਈਡ ਹੋਇਆ ਉੱਥੇ ਕਨੌਰੀ ਬਾਰਡਰ ਤੇ ਉਹਦੇ ਲਈ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਦੇਸ਼ ਦੀ ਸਰਕਾਰ ਹੈ ਔਰ ਮੈਂ ਤਾਂ ਸਮਝਦਾ ਪਰਚਾ ਦੇਸ਼ ਦੀ ਸਰਕਾਰ ਦੇ ਐਗਰੀਕਲਚਰ ਮਨਿਸਟਰ ਤੇ ਦਰਜ ਹੋਣਾ ਚਾਹੀਦਾ ਜਿਨ੍ਹਾਂ ਦੀ ਇਸ ਤਰੀਕੇ ਦੀ ਐਰੋਗੈਂਸ Vê que